ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਮੋਦੀ ਸਰਕਾਰ ਨੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਬਾਈ ਨੂੰ, ਜੋ ਬਿਜਲੀ ਦੇ ਉਤਪਾਦਨ ਤੇ ਖਪਤ ਦਾ ਕੇਂਦਰੀਕਰਨ ਕਰਦਿਆਂ ਹੋਇਆਂ ਸੂਬਿਆਂ ਦੇ ਬਿਜਲੀ ਉੱਪਰ ਅਧਿਕਾਰਾਂ ਨੂੰ ਖਾਰਜ ਕਰਕੇ ਕੇਂਦਰ ਦੀ ਮੋਦੀ ਸਰਕਾਰ ਨੇ ਇਸੇ ਬਿੱਲ ਨੂੰ ਚਿੱਪ ਵਾਲੇ ਸਮਾਰਟ ਬਿਜਲੀ ਮੀਟਰਾਂ ਜ਼ਰੀਏ ਲਾਗੂ ਕਰਵਾਇਆ ਜਾ ਰਿਹਾ ਹੈ। ਸਮਾਰਟ ਬਿੱਲਾਂ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਜਿਸ ਦੇ ਤਹਿਤ nabha ਬਲਾਕ ਦੇ ਪਿੰਡ ਬਨੇਰਾ ਖੁਰਦ ਵਿਖੇ ਭਾਰਤੀ kisan union ਡਕੌਂਦਾ ਦੇ ਆਗੂਆਂ ਦੇ ਵੱਲੋਂ ਖਪਤਕਾਰਾਂ ਦੇ ਨਾਲ ਮਿਲ ਕੇ ਨੌ ਮੀਟਰਾਂ ਨੂੰ ਉਤਾਰ ਕੇ ਬਿਜਲੀ ਬੋਰਡ ਦੇ ਐਕਸੀਅਨ ਨੂੰ ਸੌਂਪ ਦਿੱਤਾ ਗਿਆ। ਕਿਸਾਨਾਂ ਨੇ ਕਿਹਾ ਕਿ ਇਹ ਮੀਟਰ ਆਉਣ ਵਾਲੇ ਸਮੇਂ ਦੇ ਵਿੱਚ ਗਰੀਬਾਂ ਦੇ ਲਈ ਘਾਤਕ ਸਾਬਿਤ ਹੋਣਗੇ, ਕਿਉਂਕਿ ਇਹ ਚਿੱਪ ਵਾਲੇ ਮੀਟਰ ਪ੍ਰੀਪੇਡ ਮੀਟਰ ਨੇ, ਜੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵੱਲੋਂ ਇਹਨਾਂ ਨੂੰ ਪ੍ਰੀਪੇਡ ਦਾ ਰੂਪ ਦਿੱਤਾ ਜਾਣਾ ਹੈ ਅਤੇ ਗਰੀਬ ਤਬਕੇ ਦੇ ਲੋਕ ਇਸ ਨੂੰ ਕਿਸ ਤਰੀਕੇ ਦੇ ਨਾਲ ਰਿਚਾਰਜ ਕਰਵਾ ਸਕਣਗੇ, ਕਿਉਂਕਿ ਉਹਨਾਂ ਦੇ ਕੋਲ ਤਾਂ ਸਮਾਰਟਫੋਨ ਵੀ ਨਹੀਂ ਹੈ। ਇਸੇ ਦੇ ਵਿਰੋਧ ਦੇ ਵਜੋਂ ਉਹਨਾਂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ।
ਜਿਹੜੇ ਇਹ ਮੀਟਰ ਨੇ ਜੀ ਚਿੱਪ ਵਾਲੇ, ਇਹ ਜਿਹੜੀ ਸਾਡੇ ਹੁਣ ਤਾਂ ਟੋਟਲ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਹੀ ਹਦਾਇਤਾਂ ਨੇ। ਇਹ ਜਿਹੜੇ ਇਹ ਚਿੱਪ ਵਾਲੇ ਮੀਟਰ ਨੇ ਜੀ, ਇਹ ਸਰਕਾਰ ਆ ਜਿਹੜੀ ਸਾਨੂੰ ਜਾਣ ਬੁੱਝ ਕੇ ਹੀ ਇਹ ਹੁਣ ਤਾਂ ਇਹ ਕਹੀ ਜਾਂਦੀ ਹੈ ਵੀ ਅਸੀਂ ਚਿੱਪ ਨਹੀਂ ਪਾਉਂਦੇ ਜੀ। ਇਹ ਜਿੱਦੇ ਅੱਸੀ ਅੱਸੀ ਪਰਸੈਂਟ ਮੀਟਰ ਸਾਡੇ ਹੋ ਗਏ ਜੀ, ਇਹਨਾਂ ਨੇ ਸ- ਇਹਦਾ ਚਿੱਪ ਵਾਲਾ ਸਿਸਟਮ ਕਰ ਦੇਣਾ ਜੀ। ਇਹ ਮੋਬਾਈਲ ਸਿਸਟਮ ਹੋ ਜਾਊਗਾ। ਜਦੋਂ ਇਹਦੇ ਚਿੱਪ ਪਾਇਆ ਕਰਾਂਗੇ, ਫਿਰ ਇਹ ਚੱਲਿਆ ਕਰੂ ਜੀ, ਨਹੀਂ ਇਹ ਖੜ ਜਾਇਆ ਕਰੂ। ਇੱਕ ਇਹਨਾਂ ਨੇ ਜਿਹੜਾ ਬਿਜਲੀ ਬੋਰਡ ਆ ਜੀ, ਇਹ ਕਿਸੇ ਵੀ ਖਪਤਕਾਰ ਨੂੰ ਮੀਟਰ ਦੱਸ ਕੇ ਨਹੀਂ ਲਾਉਂਦਾ ਵੀ ਤੇਰਾ ਮੀਟਰ ਖਰਾਬ ਹੋਇਆ। ਚੋਰੀਓਂ ਮੀਟਰ ਲਾਉਂਦੇ ਨੇ ਜੀ ਇਹ। ਕਿਸੇ ਵੀ ਅਸੀਂ ਸੱਤ ਮੀਟਰ ਪੱਟੇ ਨੇ ਜੀ ਬਨੇਰਾ ਖੁਰਦ ਤੋਂ, ਇੱਕ ਵੀ ਨੌ ਮੀਟਰ ਪੱਟੇ ਨੇ ਜੀ ਅਸੀਂ ਬਨੇਰਾ ਖੁਰਦ ਤੋਂ, ਇੱਕ ਵੀ ਖਪਤਕਾਰ ਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ ਚਿੱਪ ਵਾਲਾ ਮੀਟਰ ਲਾ ਗਏ। ਨਾ ਕਿਸੇ ਨੂੰ ਇਹ ਦੱਸਦੇ ਨੇ ਵੀ ਤੇਰੇ ਮੀਟਰ 'ਚ ਕੋਈ ਖਰਾਬੀ ਆ। ਇਹ ਚੋਰੀਓਂ ਮੀਟਰ ਲਾਉਂਦੇ ਨੇ ਜੀ। ਅਸੀਂ ਇਹ ਜਥੇਬੰਦੀ ਸਾਡੀ ਇਹਦਾ ਵਿਰੋਧ ਕਰਦੀ ਆ। ਅਸੀਂ ਚਿੱਪ ਵਾਲਾ ਮੀਟਰ ਜੋ ਵੀ ਸਾਡਾ ਕੋਈ ਵੀ, ਚਾਹੇ ਸਾਡਾ ਕੋਈ ਮਜ਼ਦੂਰ ਆ, ਚਾਹੇ ਸਾਡਾ ਕੋਈ ਕਿਸਾਨ ਆ, ਕੋਈ ਵੀ, ਅਸੀਂ ਇਹ ਮੀਟਰ ਚਿੱਪ ਵਾਲੇ ਨਹੀਂ ਲੱਗਣ ਦੇਣੇ ਜੀ। ਇਹ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਹੀ ਫੈਸਲਾ, ਸਾਡੀ ਜਥੇਬੰਦੀ ਦਾ ਹੀ ਫੈਸਲਾ ਵੀ ਜੇ ਕਿਸੇ ਨੇ ਮੀਟਰ ਲਾਉਣਾ, ਪਹਿਲਾਂ ਖਪਤਕਾਰ ਨੂੰ ਚੈੱਕ ਕਰਾਉਣ, ਫਿਰ ਇਹ ਮੀਟਰ ਲਾਉਣ ਜੀ। ਨਹੀਂ ਅਸੀਂ ਜਿੰਨਾ ਇਹ ਇਹਨਾਂ ਦਾ ਅਸੀਂ ਵਿਰੋਧ ਕਰਾਂਗੇ। ਜਿਹੜੇ ਅਸੀਂ ਨੌ ਮੀਟਰ ਪੱਟੇ ਨੇ, ਅੱਜ ਅਸੀਂ ਐਕਸੀਅਨ ਸਾਹਿਬ ਦੇ ਜਮ੍ਹਾਂ ਕਰਾਉਂਗੇ।
ਜਿਹੜੇ ਸਮਾਰਟ ਮੀਟਰ ਨੇ, ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਸਤੇ ਬਿਜਲੀ ਬੋਰਡ ਧੱਕੇ ਦੇ ਨਾਲ ਥੋਪ ਰਿਹਾ। ਇਹ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਤੇ ਵਿਸ਼ੇਸ਼ ਕਰਕੇ ਸਾਡੀ kisan union ਏਕਤਾ ਡਕੌਂਦਾ ਜਥੇਬੰਦੀ ਨੇ ਅਸੀਂ ਇਹ ਮੀਟਰ ਪੱਟ ਕੇ ਬਿਜਲੀ ਮਹਿਕਮੇ ਨੂੰ ਵਾਪਸ ਕਰਾਂਗੇ, ਤਾਂ ਜੋ ਇਹ ਮੀਟਰ ਖਪਤਕਾਰਾਂ ਦੇ ਧੱਕੇ ਨਾਲ ਨਾ ਲਗਾਏ ਜਾਣ।
ਇਹਦਾ ਨੁਕਸਾਨ ਕੀ ਹੈ ਚਿੱਪ ਵਾਲੇ ਦਾ?
ਚਿੱਪ ਵਾਲੇ ਮੀਟਰ ਦਾ ਦੇਖੋ ਜੀ, ਜਿਹੜੇ ਮਿਡਲ ਕਲਾਸ ਲੋਕਾਂ ਨੂੰ ਇਹ ਚੀਜ਼ ਦਾ ਬਹੁਤ ਨੁਕਸਾਨ ਆ।
ਜੇ ਅੱਜ ਕੱਲ ਸਾਨੂੰ ਬਿੱਲ ਇੱਕ ਲੱਖ ਤੋਂ ਜ਼ਿਆਦਾ ਆ ਗਿਆ, ਮੰਨ ਕੇ ਚੱਲੋ ਕਿਸੇ ਦਾ ਬਿੱਲ ਪੰਜ ਸੌ, ਉਹਨੂੰ ਪੰਜ ਹਜ਼ਾਰ ਆ ਗਿਆ, ਇਹਨਾਂ ਨੇ ਤਾਂ ਕੱਟ ਦੇਣਾ। ਅੱਧੀ ਰਾਤ ਨੂੰ ਅਗਲਾ ਕਿਵੇਂ ਪੰਜ ਹਜ਼ਾਰ ਦਾ ਰਿਚਾਰਜ ਕਰੂਗਾ? ਜਿਹੜੇ ਹੁਣ ਮੀਟਰ ਚੱਲ ਰਹੇ ਨੇ, ਉਹਦਾ ਫੈਸਲਾ ਬਿਜਲੀ ਬੋਰਡ ਕਰਦਾ। ਜੇ ਕਿਸੇ ਨੂੰ ਬਿੱਲ ਜ਼ਿਆਦਾ ਆ ਗਿਆ, ਉਹਦੀ ਬਿਜਲੀ ਵੀ ਚੱਲਦੀ ਰਹਿੰਦੀ ਆ ਤੇ ਉਹ ਆ ਕੇ ਆਪਦਾ ਬਿਜਲੀ ਬੋਰਡ ਦੇ ਨਾਲ ਜੋ ਵੀ ਹੁੰਦਾ ਉਹ ਫੈਸਲਾ ਕਰਾਉਂਦਾ ਵੀ ਜੀ ਮੈਨੂੰ ਬਿੱਲ ਵੱਧ ਆ ਗਿਆ ਜਾਂ ਮੈਨੂੰ ਬਿੱਲ ਘੱਟ ਆ ਗਿਆ ਜਾਂ ਐਵੇਂ ਹੋ ਗਿਆ ਜਾਂ ਇਹ ਹੋ ਗਿਆ। ਇਹਦਾ ਨਿਪਟਾਰਾ ਬਿਜਲੀ ਬੋਰਡ ਕਰਦਾ। ਉਹਦੀ ਬਿਜਲੀ ਘਰ ਦੀ ਜਦ ਕੀ ਚੱਲਦੀ ਰਹਿੰਦੀ ਆ। ਜੇ ਇਹਦੇ ਤੇ ਬਿੱਲ ਜ਼ਿਆਦਾ ਆ ਗਿਆ, ਉਹਨਾਂ ਨੇ ਬਿਜਲੀ ਬੰਦ ਕਰ ਦੇਣੀ ਆ, ਉਹਦੇ ਘਰ ਦੀ ਬਿਜਲੀ ਬੰਦ ਹੋ ਜਾਣੀ ਆ। ਜਦ ਨੂੰ ਉਹ ਨਿਪਟਾਰਾ ਕਰਨ ਆਊਗਾ ਦਸ ਦਿਨ, ਉਹ ਬਿਜਲੀ ਤੋਂ ਬਿਨਾਂ ਕਿਵੇਂ ਸਾਰੂਗਾ?
ਇਹਦਾ ਬਿੱਲ ਘਰ ਨਹੀਂ ਆਉਂਦਾ ਹੈਗਾ?
ਇਹਦਾ ਬਿੱਲ ਫਿਲਹਾਲ ਤਾਂ ਜੀ ਘਰ ਆਊਗਾ ਤੇ ਹੌਲੀ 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 ਇਹਨਾਂ ਨੇ ਇਹ ਸਮਾਰਟ ਮੀਟਰ ਆ, ਇਹਨਾਂ ਨੇ ਬਕਾਇਦਾ ਲਿਖਿਆ ਗਿਆ ਸਮਾਰਟ ਮੀਟਰ ਐਨ ਆਈ ਸੀ, ਇਹਦੇ ਵਿੱਚ ਰਿਚਾਰਜ ਹੋਇਆ ਕਰੂਗਾ ਜੀ ਹੌਲੀ ਹੌਲੀ। ਇਹਨਾਂ ਨੇ ਬਕਾਇਦਾ ਇਹਦੇ ਵਿੱਚ ਚਿੱਪਾਂ ਪਾਈਆਂ ਨੇ, ਜੋ ਕਿ ਇਹ ਦੱਸਦੇ ਨਹੀਂ ਹੈਗੇ। ਇਸ ਟਾਈਮ ਵੀ ਬਿਜਲੀ ਬੋਰਡ ਨੂੰ ਜਾ ਕੇ ਪੁੱਛ ਲਓ ਇਹਦੇ ਵਿੱਚ ਚਿੱਪ ਆ, ਉਹ ਸਾਫ਼ ਇਨਕਾਰ ਕਰਨਗੇ ਤੇ ਅਸੀਂ ਟੈਸਟ ਕਰਾ ਦਿੰਦੇ ਇਹਨੂੰ ਲੈਬ 'ਚ, ਇਹਦੇ ਵਿੱਚੋਂ ਚਿੱਪ ਨਿਕਲੂਗੀ।
ਪੰਦਰਾਂ।
ਹਾਂਜੀ,
ਤੁਹਾਡੀ ਕੀ ਮੰਗ ਆ?
ਸਾਡੀ ਮੰਗ ਇਹੀ ਹੈ ਜੀ, ਖਪਤਕਾਰਾਂ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਦੱਸ ਕੇ ਲਗਾਇਆ ਜਾਵੇ ਵੀ ਇਹ ਸਮਾਰਟ ਮੀਟਰ ਆ, ਇਹਦੇ ਵਿੱਚ ਆਹ ਫੰਕਸ਼ਨ ਨੇ, ਐਦਾਂ ਐਦਾਂ ਇਹ ਵਰਕ ਕਰੂਗਾ ਪ੍ਰੋਪਰ, ਤੇ ਧੱਕੇ ਨਾਲ ਥੋਪੇ ਨਾ ਜਾਣ।
ਇਹ ਜਿਹੜਾ ਹੁਣ ਨੌ ਘਰਾਂ ਤੋਂ ਤੁਸੀਂ ਜਿਹੜੇ ਨੌ ਘਰਾਂ ਤੋਂ ਪੱਟ ਕੇ ਲੈ ਕੇ ਆਏ ਹੋ, ਉੱਥੇ ਕਦੋਂ ਲਗਾਏ ਗਏ ਸੀਗੇ?
ਉੱਥੇ ਮੀਟਰ ਇਹ ਪਿੰਡ
ਇਹ ਤਾਂ ਕਿਸੇ ਨੂੰ ਦੱਸ ਦੇਣਾ ਹੋਵੇ ਜੀ, ਕਿਸੇ ਨੂੰ ਮਹੀਨਾ ਹੋ ਗਿਆ ਜੀ ਚੋਰੀਆਂ ਲਾਏ ਹੋਏ ਨੇ, ਕਿਸੇ ਨੂੰ ਪਤਾ ਹੀ ਨਹੀਂ ਜੀ ਇਹ ਗੱਲ ਦਾ, ਕਿਸੇ ਦੇ ਦਸਤਖਤ ਨਹੀਂ ਹੋਏ ਜੀ ਕਿਸੇ ਨੇ।
ਚੋਰੀਓਂ ਲਾ ਕੇ ਗਏ ਨੇ ਜੀ, ਚੋਰੀਓਂ ਲੱਗੇ ਹੋਏ ਨੇ ਜੀ, ਕਿਸੇ ਨੂੰ ਕੁਝ ਨਹੀਂ ਦੱਸਿਆ ਗਿਆ।
ਹੁਣ ਤੁਸੀਂ ਜਿਹੜਾ ਪੱਟ ਕੇ ਹੁਣ ਨਾਲ ਇੱਥੇ ਜਮ੍ਹਾਂ ਕਰਾਉਣਾ ਹੈ,
ਹਾਂ
ਹਾਂਜੀ, ਅਸੀਂ ਪੱਟ ਕੇ ਜਮ੍ਹਾਂ ਕਰਾਉਣਾ।
ਤੁਹਾਡੀ ਕੀ ਮੰਗ ਆ ਜਿਹੜੇ ਪੁਰਾਣੇ ਮੀਟਰ ਲਾਏ ਜਾਣ?
ਹਾਂ।
ਹਾਂਜੀ, ਪੁਰਾਣੇ ਮੀਟਰ ਲਗਾਏ ਜਾਣ।
ਨਹੀਂ, ਤੁਹਾਨੂੰ ਪਤਾ ਜਦੋਂ ਇਹ ਮੀਟਰ ਲਾਇਆ,
ਬਨੇਰਾ ਖੁਰਦਾ ਜੀ ਸਾਡਾ। ਨਹੀਂ, ਪਤਾ ਨਹੀਂ ਹੈਗਾ ਜੀ।
ਤੁਹਾਡੇ ਜਿਹੜੇ ਪੁਰਾਣੇ ਮੀਟਰ 'ਚ ਕੀ ਸਮੱਸਿਆ ਸੀ?
ਉਹ ਜਣੋਂ ਜੀ ਵੀ ਚੱਲਦਾ ਸੀ ਜੀ,
ਚੱਲਦਾ ਤੀ ਜੀ।
ਚੱਲਦਾ ਤੀ ਜੀ, ਸਾਨੂੰ ਪਤਾ ਹੀ ਨਹੀਂ ਲੱਗਿਆ ਜਦ ਇਹਨਾਂ ਨੂੰ।
ਖਰਾਬ ਹੋ ਗਿਆ, ਮੈਨੂੰ ਪਤਾ ਨਹੀਂ ਲੱਗਾ ਜੀ ਫਿਰ।
ਹਾਂ,
ਹਾਂ ਜੀ, ਮੇਰੇ ਲਵੇ ਨਾ ਤਾਂ ਕੋਈ ਮੋਬਾਈਲ ਆ ਜੀ ਵੀ ਮੋਬਾਈਲ 'ਤੇ ਗੱਲ ਕਰਨ ਦਾ ਹੈ ਨਾ।
ਆਪਣੀ ਵਿਭਾਗ।
ਹੂੰ ਹੂੰ।
ਜੇ ਹੁਣ ਆਹ ਚਿੱਪ ਵਾਲੇ ਮੀਟਰ ਲਾ ਰਹੇ ਨੇ ਜੀ, ਹੁਣ ਮੇਰੇ ਲਈ ਮੋਬਾਈਲ ਨਹੀਂ ਹੈਗਾ, ਹੁਣ ਮੈਨੂੰ ਕੀ ਪਤਾ ਲੱਗੂਗਾ ਬੰਦੇ ਨੂੰ ਵੀ ਇਹ 'ਚ ਕੀ ਕਿਵੇਂ ਮਤਲਬ ਉਹ ਆਊਗਾ, ਪੈਸੇ ਕਿਵੇਂ ਪੈਣਗੇ, ਕਿਵੇਂ ਆਉਣਗੇ ਜਾਂ ਕਿਵੇਂ
ਹੂੰ
ਆਹ ਪੂਰਾ।
ਜਾਣਗੇ।
ਹੂੰ
ਹੁਣ ਅਨਪੜ੍ਹ ਬੰਦੇ ਨੂੰ ਕੀ ਪਤਾ ਜੀ।
ਅੱਛਾ, ਤੁਸੀਂ ਬਿਲਕੁਲ ਪੜ੍ਹੇ ਲਿਖੇ ਨਹੀਂ?
ਹਾਂਜੀ, ਨਾ ਜੀ ਨਾ, ਪੜ੍ਹੇ ਲਿਖੇ ਨਹੀਂ ਜੀ।
ਲਾਈਟ ਬਾਰੇ ਵੀ ਮਿਲਦਾ।
ਮੋਬਾਈਲ ਚਲਾਉਣਾ ਨਹੀਂ ਆਉਂਦਾ ਜੀ, ਦੂਆ ਤਾਂ ਚਲਾ ਲੈਂਦੇ ਛੋਟਾ ਮੋਟਾ। ਜਦੋਂ ਹੁਣ ਜਿਹੜਾ ਬੜੇ ਮੋਬਾਈਲ ਨੇ ਇਹ ਆਪਾਂ ਨੂੰ ਆਉਂਦੇ ਨਹੀਂ ਹੈਗੇ ਜੀ।
ਨਾਲੇ ਆਪਣੇ ਹੁਣ
ਇਹ ਵੀ ਅਸੀਂ ਮੰਗ ਕਰਦੇ ਹਾਂ ਚਿੱਪ ਵਾਲੇ ਮੀਟਰ ਬੰਦ ਕਰ ਦੇਣ, ਚੱਕਰੀ ਵਾਲੇ ਮੀਟਰ ਲੱਗਣ, ਸਾਨੂੰ ਪਤਾ ਲੱਗੇ ਵੀ ਹਾਂ ਮਤਲਬ ਵੀ ਚੱਲ ਰਹੇ ਨੇ ਇਹ।
ਭੈਣ ਚੋਦ ਕਿਤੇ ਨਰਮਾਨੇ ਤੋਂ ਘੱਟ ਕਰਦੇ।
ਹੁਣ ਇਹਦੇ 'ਚ ਕੀ ਪਤਾ ਲੱਗਦਾ ਜੀ। ਹੁਣ ਮੋਬਾਈਲ 'ਚ ਪੈਸੇ ਪਾਉਣਗੇ ਜੀ, ਫਿਰ ਹੁਣ ਮੇਰੇ ਲਈ ਮੇਰਾ ਮੋਬਾਈਲ ਹੈ ਨਹੀਂ ਜੀ। ਜੇ ਮੋਬਾਈਲ ਹੋਊਗਾ ਮੈਨੂੰ ਤਾਂ ਹੀ ਪਤਾ ਲੱਗੂਗਾ।
ਪਹਿਲਾਂ ਭਰੋਸੇ 'ਚ ਲਿਆ ਗਿਆ ਵੀ ਤੁਹਾਡੇ ਮੀਟਰ ਨੇ ਜਿਹੜੇ ਉਹ ਖੜੇ ਨੇ, ਵੀ ਉਹ ਐਵਰੇਜ ਦਾ ਬਿੱਲ ਸਾਨੂੰ ਸੱਤ ਅੱਠ ਮਹੀਨੇ ਭੇਜਿਆ। ਸੱਤ ਅੱਠ ਮਹੀਨੇ ਤੋਂ ਬਾਅਦ ਆਹ ਮੀਟਰ ਸਾਡੇ ਲਾਇਆ ਗਿਆ ਉਹਨੂੰ ਪੱਟ ਕੇ।
ਤੇ ਇਹਦੀ ਜਿਹੜੀ ਸਭ ਤੋਂ ਬੜੀ ਪ੍ਰੋਬਲਮ ਸਾਨੂੰ ਸਰ ਇਹ ਹੈ ਵੀ ਜਦੋਂ ਸਵੇਰੇ ਕਦੇ ਆਪਣਾ ਸਾਰੇ ਹੀ ਲੋਡ ਪਰਿਵਾਰ ਦਾ ਚੱਲਦਾ ਹੁੰਦਾ, ਪ੍ਰੈਸ ਵੀ ਲੱਗੀ ਹੋਈ ਆ, ਸਮਰਸੀਬਲ ਵੀ ਚੱਲ ਰਿਹਾ ਆਪਣਾ, ਤੇ ਉਸ ਟਾਈਮ ਇਹਨੇ ਕੀ ਕਰਨਾ, ਜੇ ਅੱਠ ਕਿਲੋ ਵਾਟ ਦਾ ਇਹਨੇ ਲੋਡ ਦਿਖਾਤਾ ਪਿੱਛੇ, ਕਿਉਂ ਆਨਲਾਈਨ ਇਹਨਾਂ ਨੇ ਕੰਮ ਕਰਨਾ ਮੀਟਰਾਂ ਨੇ, ਉਹਨਾਂ ਨੇ ਕੀ ਕਰਨਾ ਹੈ, ਜੇ ਦੋ ਕਿਲੋ ਵਾਟ ਦਾ ਮੀਟਰ ਤਾਂ ਛੇ ਕਿਲੋ ਵਾਟ ਦਾ ਜੁਰਮਾਨਾ ਪੇ ਦੇਣਾ, ਜਦੋਂ ਕਿ ਦਿਨ 'ਚ ਅੱਧਾ ਕਿਲੋ ਵਾਟ ਵੀ ਲੋਡ ਨਹੀਂ ਰਹਿੰਦਾ। ਇਹਨੇ ਇੱਕ ਤਰ੍ਹਾਂ ਦਾ ਲੋਡ ਨਹੀਂ ਨਾ ਪਰਿਵਾਰ ਦਾ ਸਵੇਰ ਤੋਂ ਸ਼ਾਮ ਤੱਕ ਰਹਿੰਦਾ ਘਰ ਦਾ। ਇਹਨਾਂ ਦੀ ਇਹ ਦਿੱਕਤ ਹੈ। ਤੇ ਨੰਬਰ ਦੋ ਤੇ ਇਹਨਾਂ ਨੂੰ ਰੀਚਾਰਜ ਕੌਣ ਕਰਵਾਊਗਾ ਜੀ ਮੋਬਾਈਲ ਦੀ ਤਰ੍ਹਾਂ? ਇਹ ਤਾਂ ਪਹਿਲਾਂ ਹੁਣ ਜਦੋਂ ਆਪਣਾ ਬਿੱਲ ਆਉਂਦਾ, ਕਦੇ ਪੰਜ ਦਸ ਦਿਨ ਲੇਟ ਵੀ ਭਰ ਸਕਦੇ ਹਾਂ, ਕਦੇ ਨਹੀਂ ਵੀ ਭਰਿਆ ਜਾਂਦਾ। ਇਹਦੇ ਨਾਲ ਤਾਂ ਜਦੋਂ ਆਪਣਾ ਰੀਚਾਰਜ ਖਤਮ ਹੈ, ਮੀਟਰ ਬੰਦ ਹੈ। ਇਹ ਦਿੱਕਤਾਂ ਨੇ ਇਹਨਾਂ ਦੀਆਂ। ਇਸ ਕਰਕੇ ਬੇਨਤੀ ਹੈ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ, ਬਿਜਲੀ ਬੋਰਡ ਨੂੰ ਵੀ, ਇਹਨਾਂ ਨੂੰ ਉਤਾਰ ਕੇ ਜਿਹੜੇ ਮੀਟਰ ਪਹਿਲਾਂ ਰਵਾਇਤੀ ਮੀਟਰ ਲੱਗੇ ਨੇ ਉਹ ਲਾਏ ਜਾਣ।
ਹੁਣ ਇਹਨਾਂ ਨੂੰ ਜਾਣੂ ਕਰਾਉਣ ਆਏ ਹੋ ਤੁਸੀਂ?
ਹਾਂਜੀ, ਜਾਣੂ ਕਰਵਾਉਣਾ ਆ ਤੇ ਬਾਕੀ ਜਮ੍ਹਾਂ ਕਰਵਾਉਣੇ ਨੇ ਇਹ ਜਿਹੜੇ ਮੀਟਰ ਸਾਡੇ ਚਿੱਪ ਵਾਲੇ ਲੱਗੇ ਹੋਏ ਨੇ ਪਿੰਡਾਂ ਦੇ ਵਿੱਚ।
ਜਮ੍ਹਾਂ ਕਰਾਉਣ
ਕਿੰਨੇ ਮੀਟਰ ਤਾਰੇ ਨੇ?
ਨੌ ਮੀਟਰ।
ਨੌ ਮੀਟਰ ਬਨੇਰਾ ਖੁਰਦ ਤੋਂ ਉਤਾਰੇ ਨੇ ਜੀ।
ਕਹਿੰਦੇ ਅਸੀਂ ਐ ਕਹਿੰਦੇ ਆ ਜੀ, ਸਾਡਾ ਜਿੱਪ ਵਾਲੇ ਮੀਟਰ ਨਹੀਂ ਲੱਗਣੇ ਚਾਹੀਦੇ, ਸਾਡੇ ਦੂਏ ਮੀਟਰ ਲੱਗਣੇ ਚਾਹੀਦੇ ਨੇ। ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਜੀ, ਅਸੀਂ ਕਿੱਥੋਂ ਬਿੱਲ ਭਰ ਦਾਂਗੇ? ਆਪਣਾ ਖਰਚਾ ਹੀ ਚਲਾਉਣੇ ਅਸੀਂ ਮਸੋਂ ਜੀ। ਲਾ ਕੇ ਚੋਰੀ ਉਹਦੇ ਲਾ ਕੇ ਜੀ ਮੀਟਰ, ਅਸੀਂ ਮਾਗਰ ਵੀ ਭੱਜੀਆਂ ਭੱਜ ਗਏ ਜੀ। ਅਸੀਂ ਫਿਰ ਉੱਥੇ ਦਫ਼ਤਰ 'ਚ ਵੀ ਜਾ ਕੇ ਆਏ। ਉਹ ਕਹਿੰਦੇ ਇਹ ਨਹੀਂ ਮੀਟਰ ਹੈਗੇ ਥੋੜਾ, ਇਹੀ ਮੀਟਰ ਨੇ ਜੀ ਜਿੱਪ ਵਾਲੇ।
ਇਹਨਾਂ ਦਾ ਕਹਿਣਾ ਪ੍ਰੀਪੇਡ ਮੀਟਰ ਨੇ ਵੀ ਸਾਨੂੰ ਅ, ਬਾਅਦ ਵਿੱਚ ਬਿੱਲ ਆਏਗਾ ਜਿਹੜਾ ਹੈਗਾ ਮੋਬਾਈਲ ਤੋਂ ਹੀ ਭਰਨਾ ਪਏਗਾ।
ਨਹੀਂ ਜੀ, ਪਹਿਲੀ ਗੱਲ ਤਾਂ ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ ਗਾ, ਇਹਨਾਂ ਦੇ ਵਿੱਚ ਪ੍ਰੀਪੇਡ ਦੀ ਆਪਸ਼ਨ ਹੈਗੀ ਆ, ਪਰ ਪ੍ਰੀਪੇਡ ਕੋਈ ਵੀ ਮੀਟਰ ਹਜੇ ਤੱਕ ਨਾ ਤਾਂ ਬਿਜਲੀ ਬੋਰਡ ਨੇ ਕੀਤਾ, ਨਾ ਹੀ ਪੰਜਾਬ ਸਰਕਾਰ ਨੇ ਕਿਤੇ ਹਜੇ ਇਹ ਲਾਗੂ ਕੀਤਾ ਪ੍ਰੀਪੇਡ। ਇਸ ਲਈ ਇਹਨਾਂ ਮੀਟਰਾਂ ਨੂੰ ਪ੍ਰੀਪੇਡ ਕਹਿਣਾ ਬਿਲਕੁਲ ਹੀ ਗਲਤ ਆ, ਕਿਉਂਕਿ ਪ੍ਰੀਪੇਡ ਮੀਟਰ ਅਜੇ ਤੱਕ ਕੋਈ ਵੀ ਨਹੀਂ ਕੀਤਾ ਗਿਆ ਗਾ।
ਤੁਸੀਂ ਥੋੜਾ ਡਿਟੇਲ 'ਚ ਸਮਝਾ ਦਿਓ ਕਿ ਕਿਹੜੇ ਮੀਟਰ ਨੇ, ਕੀ ਇਹਦੇ ਹੈਗੇ ਆ।
ਇਹ ਮੀਟਰ ਦੇ ਵਿੱਚ ਕੁਝ ਨਵੀਆਂ, ਹਰੇਕ ਮਤਲਬ ਕਿ ਵੀ ਨਾ ਹਰ ਵਾਰੀ ਨਵਾਂ ਵਰਜਨ ਆਉਂਦਾ। ਪਹਿਲਾਂ ਮਕੈਨੀਕਲ ਮੀਟਰ ਚੱਲਦੇ ਸੀ, ਫਿਰ ਇਲੈਕਟ੍ਰੋ ਮਕੈਨੀਕਲ ਮੀਟਰ ਆ ਗਏ, ਫਿਰ ਆਪਣੇ ਇਲੈਕਟ੍ਰੋਨਿਕਸ ਮੀਟਰ ਆ ਗਏ, ਹੁਣ ਇਹ ਸਮਾਰਟ ਮੀਟਰ ਦਾ ਨਾਮ ਦਿੱਤਾ ਗਿਆ ਗਾ। ਸਮਾਰਟ ਮੀਟਰ ਦਾ ਸਮਾਰਟ ਮੀਟਰ ਦੇ ਵਿੱਚ ਇਹ ਕੰਜ਼ਿਊਮਰ ਦਾ ਵੀ ਫਾਇਦਾ ਕਰਦਾ ਅਤੇ ਬਿਜਲੀ ਬੋਰਡ ਦਾ ਵੀ ਫਾਇਦਾ ਕਰਦਾ। ਜ਼ਿਆਦਾਤਰ ਫਾਇਦਾ ਇਹਦੇ ਵਿੱਚ ਕੰਜ਼ਿਊਮਰ ਦਾ ਇਹ ਹੁੰਦਾ ਗਾ ਕਿ ਕੰਜ਼ਿਊਮਰ ਆਪਦੀ ਡੇਲੀ ਦੀ ਖਪਤ ਆਪਦੇ ਮੋਬਾਇਲ ਦੇ ਉੱਤੇ ਐਪ ਇੱਕ ਡਾਊਨਲੋਡ ਕਰਕੇ ਉੱਥੇ ਹੀ ਚੈੱਕ ਕਰ ਸਕਦਾ ਵੀ ਮੈਂ ਡੇਲੀ ਦੀ ਕਿੰਨੀ ਖਪਤ ਕਰੀ ਆ, ਮੇਰਾ ਕਿੰਨਾ ਕਰੰਟ ਚੱਲਦਾ, ਸਵੇਰੇ ਮੇਰਾ ਕਿੰਨਾ ਕਰੰਟ ਚੱਲਿਆ ਸੀ ਅਤੇ ਹੁਣ ਮੇਰੀਆਂ ਅੱਜ ਦੀ ਯੂਨਿਟਾਂ ਕਿੰਨੀਆਂ ਨੇ ਫੂਕੀਆਂ ਨੇ। ਮੰਨ ਲਓ ਜੇ ਹੁਣ ਛੇ ਸੌ ਯੂਨਿਟਾਂ ਜਿਵੇਂ ਸਰਕਾਰ ਨੇ ਮਾਫੀ ਦਿੱਤੀ ਆ, ਕਿਸੇ ਦੀਆਂ ਹੁਣ ਪੰਜ ਸੌ ਯੂਨਿਟਾਂ ਹੋ ਚੁੱਕੀਆਂ ਨੇ ਪਚਵੰਜਾ ਦਿਨਾਂ ਦੇ ਵਿੱਚ, ਉਸ ਤੋਂ ਬਾਅਦ ਉਹ ਦੇਖ ਸਕਦਾ ਕਿ ਮੇਰੀ ਖਪਤ ਕਿੰਨੀ ਕੁ ਆ, ਉਹਦੀ ਖਪਤ ਘਟਾ ਸਕਦਾ ਗਾ, ਕਿਉਂਕਿ ਮੀਟਰ ਨੇ ਇੱਕ ਫੈਸਿਲਿਟੀ ਦਿੱਤੀ ਹੈ ਜਿਹੜੀ ਉਹਦੇ ਘਰੇ ਬੈਠੇ ਮੋਬਾਇਲ ਦੇ ਉੱਤੇ ਆ ਸਕਦੀ ਆ, ਉਹਨੂੰ ਮੀਟਰ ਦੇ ਕੋਲ ਜਾਣ ਦੀ ਲੋੜ ਨਹੀਂ। ਨਹੀਂ ਤਾਂ ਮੀਟਰ ਕੋਲੇ ਬੰਦਾ ਜਾਂਦਾ, ਅਗਲਾ ਦੂਸਰਾ ਗੁਆਂਢੀ ਇਹ ਸੋਚਦਾ ਯਾਰ ਇਹ ਸਾਰਾ ਦਿਨ ਮੀਟਰ ਕੋਲ ਹੀ ਖੜ੍ਹਾ ਰਹਿੰਦਾ ਗਾ, ਵੀ ਇਹਨੂੰ ਛੇ ਸੌ ਯੂਨਿਟਾਂ ਤੋਂ ਵੱਧ ਫਿਕਰ ਆ।
ਖਪਤ ਖਪਤਕਾਰਾਂ ਦਾ ਦੋਸ਼ ਆ ਵੀ ਜਿਹੜੇ ਹੈਗਾ ਮੀਟਰ ਹੈ ਸਾਡੀ ਪਰਮਿਸ਼ਨ ਤੋਂ ਬਿਨਾਂ ਲਗਾਈ ਗਏ।
ਪਰਮਿਸ਼ਨ ਤੋਂ ਬਿਨਾਂ ਕੋਈ ਨਹੀਂ ਹੈਗਾ ਜੀ। ਦੇਖੋ, ਸਾਡੇ ਕੋਲ ਜਿਹੜੇ ਮੀਟਰ ਸੜੇ ਵੀ ਨੇ, ਪੁਰਾਣੇ ਮੀਟਰ ਸੜੇ ਹੋਏ ਵੀ ਨੇ, ਉਹਨਾਂ ਦੀ ਸਾਡੇ ਸਾਰੇ ਸਾਰੀ ਡਿਟੇਲ ਆਈ ਵੀ ਆ। ਇਹਨਾਂ ਕੋਲੇ ਵੀ ਜਿਹੜਾ ਬਿੱਲ ਆ ਜਿਹੜਾ ਉਹ ਐਵਰੇਜ ਐਵਰੇਜ ਦਾ ਜਾ ਰਿਹਾ ਹੈਗਾ, ਉਹ ਇੱਕ ਤਰ੍ਹਾਂ ਦਾ ਇਹਨਾਂ ਨੂੰ ਪ ਪਹਿਲਾਂ ਹੀ ਪਤਾ ਹੈਗਾ ਕਿ ਸਾਡਾ ਮੀਟਰ ਖਰਾਬ ਆ। ਉਹ ਅਸੀਂ ਜਿਹੜਾ ਸਾਡਾ ਮੀਟਰ ਮੀਟਰ ਬਦਲਣ ਜਾਂਦਾ ਮੁੰਡਾ, ਉਹ ਸਾਡੇ ਦਫ਼ਤਰ ਤੋਂ ਇੱਕ ਕਾਗਜ਼ ਕੱਟਿਆ ਜਾਂਦਾ ਗਾ ਮੀਟਰ ਬਦਲਣ ਦਾ, ਉਹ ਉਸੇ ਦੇ ਬੇਸ 'ਤੇ ਕੱਟ ਕੇ ਜਾਂਦਾ, ਕਿਉਂਕਿ ਮੀਟਰ ਸਾਰੇ ਬਾਹਰ ਨੇ। ਕਈ ਵਾਰੀ ਬੰਦੇ ਘਰਾਂ 'ਚ ਨਹੀਂ ਵੀ ਹੁੰਦੇ, ਅੱਜ ਕੱਲ੍ਹ ਕਈ ਕੰਮ 'ਤੇ ਗਏ ਹੁੰਦੇ ਨੇ, ਖੇਤੀਬਾੜੀ ਦੇ ਕੰਮ ਕਰਦੇ ਨੇ ਜਾਂ ਕੋਈ ਸ਼ਹਿਰ 'ਚ ਕੰਮ ਕਰਨ ਗਿਆ ਗਿਆ ਹੁੰਦਾ ਗਾ, ਅਤੇ ਜਦੋਂ ਬੰਦਾ ਮੀਟਰ ਲਾਉਣ ਗਿਆ, ਉੱਥੇ ਮੀਟਰ ਆਪਣਾ ਬਦਲ ਆਉਂਦਾ ਗਾ।
ਜਿਹੜੇ ਨੌ ਮੀਟਰ ਨੇ ਹੁਣ ਇਹ ਤਾਂ ਲਾ ਲਏ, ਹੁਣ ਇਹਦਾ ਕੀ ਹੱਲ ਹੈ?
ਦੇਖੋ ਜੀ, ਇਹ ਤਾਂ ਇਹਨਾਂ ਨੇ ਆਪਣੇ ਆਪਣੀ ਯੂਨੀਅਨ ਦੇ ਸੱਦੇ 'ਤੇ ਜਾਂ ਯੂਨੀਅਨ ਦੇ ਉਹਦੇ 'ਤੇ ਕ ਕਰਿਆ ਗਾ। ਬਾਕੀ ਜੋ ਸਾਡੀ ਮਹਿਕਮੇ ਦੀ ਜੋ ਕਾਰਵਾਈ ਹੋਊਗੀ, ਉਹ ਅਸੀਂ ਕਰਾਂਗੇ ਜੀ ਜ਼ਰੂਰ।
ਕੀ ਹੋਊਗੀ?
ਕੀ ਕਾਰਵਾਈ ਹੈ ਜੀ?
ਜੋ ਵੀ ਮਹਿਕਮੇ ਦੇ ਰੂਲਾਂ ਦੇ ਤਹਿਤ ਹੋਏਗੀ ਜੀ ਕਾਰਵਾਈ, ਵੀ ਇਹ ਕਿਉਂ ਉਤਰਿਆ, ਕੀ ਕੀ ਕਾਰਨ ਕਰਕੇ ਉਤਾਰਿਆ ਗਿਆ ਗਾ, ਜੋ ਵੀ ਉਹਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਜ਼ਰੂਰ।
ਤੁਹਾਨੂੰ ਲੱਗਦਾ ਕਿ ਅ, ਕਿਤੇ ਨਾ ਕਿਤੇ ਮਹਿਕਮੇ ਤੇ ਅ, ਜਿਹੜੇ ਕੰਜ਼ਿਊਮਰ ਦੇ ਕੋਆਰਡੀਨੇਸ਼ਨ ਦੀ ਕਮੀ ਕਰਕੇ?
ਨਹੀਂ ਕੁਆ ਦੇਖੋ ਜੀ, ਅਸੀਂ ਤਾਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੇ ਹਾਂ। ਮੈਂ ਅੱਜ ਹੁਣ ਇਹਨਾਂ ਨੇ ਕਿਹਾ ਵੀ ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ, ਪੂਰੀ ਜਾਣਕਾਰੀ ਮੈਂ ਹੁਣ ਵੀ ਦਿੱਤੀ ਆ। ਅਸੀਂ ਅੱਗੇ ਤੋਂ ਜਿਹੜੇ ਕੈਂਪ ਵੀ ਲਾਵਾਂਗਾ ਲਾਵਾਂਗੇ ਪਿੰਡ 'ਚ, ਜੇ ਕਿਸੇ ਨੂੰ ਕੋਈ ਇਹਦੇ ਬਾਰੇ ਕੋਈ ਡਾਊਟ ਵੀ ਹੋਊਗਾ, ਉਹ ਵੀ ਉੱਥੇ ਕਲੀਅਰ ਕਰਾਂਗੇ। ਜੇ ਫਿਰ ਵੀ ਕੋਈ ਉਹਦੇ ਵਿੱਚ ਨਹੀਂ ਲਗਾਉਣਾ ਚਾਹੁੰਦਾ, ਉਹ ਦੇਖੋ ਜੀ ਆਪਣੀ ਹਰੇਕ ਦੀ ਆਪਣੀ ਆਪਣੀ ਮਰਜ਼ੀ ਹੈ ਜੀ, ਅਸੀਂ ਕਿਸੇ ਨਾਲ ਧੱਕਾ ਤਾਂ ਕਰ ਨਹੀਂ ਸਕਦੇ।